ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, 30 ਕਿਲੋ ਹੈਰੋਇਨ ਦੇ ਨਾਲ ਇੱਕ ਕਾਬੂ। ਆਓ ਦੇਖੀਏ ਪੂਰੀ ਰਿਪੋਰਟ।
ਮੈਂ ਦੱਸਣਾ ਚਾਹਾਂਗਾ, ਕਾਫੀ ਦੇਰ ਤੋਂ ਚੱਲ ਰਿਹਾ ਸੀ, ਪਰ ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ, ਕਈ ਵਾਰ ਸਲਿੱਪ ਕਰ ਜਾਂਦਾ ਬੰਦਾ, ਕਈ ਵਾਰ ਜਿਹੜਾ ਹੈ ਕੋਈ ਲੇਟ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਹੁੰਦੀ ਹੈ, ਉਸ ਦੇ ਕਰਕੇ ਕਈ ਵਾਰ ਇਹ ਜਿਹੜੀ ਚੀਜ਼ ਹੈਗੀ ਹੈ ਸਾਡੀ ਪੋਸਟਪੋਨ ਹੋ ਗਈ ਜਾਂ ਨਹੀਂ ਜਿਹੜੀ ਹੈ ਸਕਸੈਸਫੁਲ ਹੋਈ। ਤੇ ਕੱਲ ਫੋਰਚੂਨੇਟਲੀ ਜਿਹੜਾ ਹੈ ਸਾਡੀ ਇਨਫੋਰਮੇਸ਼ਨ ਵੀ ਸੀ, ਸਾਡੀ ਟੀਮ ਵੀ ਤਿਆਰ ਸੀ ਤੇ ਐਸਐਚਓ ਘਰਿੰਡਾ ਤੇ ਉਹਨਾਂ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜੀ ਇਹ ਰਿਕਵਰੀ ਹੋਈ ਹੈ।
ਗੱਡੀ ਕਿਹੜੀ ਹੈ ਜੀ, ਜਿਹੜੀ ਫੋਰਡ ਫਿਸਟਾ ਗੱਡੀ ਕਿਹੜੀ ਹੈ ਜੀ?
ਇਹ ਸਾਰਾ ਅਜੇ ਚੱਲ ਰਿਹਾ ਹੈ ਕਿਉਂਕਿ ਐਡੀ ਵੱਡੀ ਖੇਪ ਹੈ। ਸੈਕੰਡਲੀ, ਨੈਟਵਰਕ ਬਹੁਤ ਵੱਡਾ ਜਾਪਦਾ ਹੈ। ਥਰਡਲੀ, ਕਿਉਂਕਿ ਇਸ ਵਿਅਕਤੀ ਦਾ ਅਸੀਂ ਹੁਣ ਤੱਕ ਦੀ ਜਿਹੜੀ ਇੰਟਰੋਗੇਸ਼ਨ ਹੈ ਉਹ ਕੀਤੀ ਹੈ, ਇਹਦੇ ਐਂਟੀਸੀਡੈਂਟਸ ਵੀ ਚੈੱਕ ਕਰਾਏ ਨੇ, ਕ੍ਰਿਮੀਨਲ ਐਂਟੀਸੀਡੈਂਟਸ ਅਜੇ ਕੋਈ ਔਨ ਰਿਕਾਰਡ ਨਹੀਂ ਆਇਆ। ਤਾਂ ਕਿਤੇ ਨਾ ਕਿਤੇ ਵਿਅਕਤੀ ਜਾਂ ਤੇ ਕ੍ਰਿਮੀਨਲ ਐਕਟੀਵਿਟੀ ਕਰਕੇ ਪੁਲਿਸ ਦੀ ਜਾਂ ਜੁਡੀਸ਼ੀਅਲ ਜੋ ਸਿਸਟਮ ਉਸ ਤੋਂ ਬਚਦਾ ਰਿਹਾ ਹੈ, ਜਾਂ ਇਸ ਦਾ ਰੋਲ ਜਿਹੜਾ ਹੈ ਬੜਾ, ਜਿਹਨੂੰ ਕਹਿ ਸਕਦੇ ਆ ਕਿ ਆਪਣਾ ਸਾਈਡ ਵਾਲਾ ਰਿਹਾ ਹੈ, ਸ਼ਾਰਪ ਵੀ ਰਿਹਾ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ। ਜਿਹੜੇ ਤਿੰਨ ਤੁਹਾਨੂੰ ਮੈਂ ਹੋਰ ਦੱਸ ਰਿਹਾ ਕਿ ਉਹ ਵਿਅਕਤੀਆਂ ਦੀ ਨਿਸ਼ਾਨਦੇਹੀ ਹੋਈ ਹੈ, ਅਸੀਂ ਉਹਨਾਂ ਬਾਰੇ ਚੈੱਕ ਕਰ ਰਹੇ ਹਾਂ। ਜਲਦੀ ਜਿਹੜਾ ਹੈਗਾ ਉਹਨਾਂ ਤੇ ਵੀ ਐਕਸ਼ਨ ਲੈ ਕੇ ਉਹਨਾਂ ਨੂੰ ਵੀ ਕਾਬੂ ਕਰਾਂਗੇ, ਕਿਉਂਕਿ ਰੋਲ ਦੇ ਮੁਤਾਬਕ ਜੋ ਜੋ ਜਿਹਦੀ ਜਿਹਦੀ ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ। ਫਰਦਰ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਆਪਰੇਸ਼ਨ ਅਜੇ ਚੱਲ ਰਿਹਾ ਹੈ, ਕਿਉਂਕਿ ਇਹ ਥੋੜਾ ਪਬਲਿਕ ਹੋ ਗਿਆ ਹੈ, ਤਾਂ ਇਸ ਦੇ ਵਿੱਚ ਕੁਝ ਜਿਹੜੇ ਐਲੀਮੈਂਟਸ ਹੈਗੇ ਆ ਉਹ ਅਜੇ ਜਿਹੜੇ ਹੈ ਉਸ ਤਰੀਕੇ ਨਾਲ ਅਸੀਂ ਨਹੀਂ ਕਰ ਪਾ ਰਹੇ, ਪਰ ਜਲਦੀ ਜਿਹੜਾ ਹੈ ਇਹਦੇ ਵਿੱਚ ਹੋਰ ਵੀ ਇੱਕ ਵੱਡੀ ਖੇਪ ਜਿਹੜੀ ਹੈ ਸਾਨੂੰ ਲੱਗਦਾ ਹੋ ਸਕਦਾ ਹੈ ਕਿ ਉਹ ਬਰਾਮਦ ਹੋ ਜਾਏ।
ਸਰ, ਕੋਈ ਵੈਪਨਸ ਵਗੈਰਾ ਦਾ ਇਹਨਾਂ ਵਿੱਚੋਂ ਕੁਝ ਪਤਾ ਲੱਗਾ ਹੈ? ਕੋਈ ਵੈਪਨਸ ਇਹਨਾਂ ਦੇ ਕੋਲ ਹੋਣ ਜਾਂ ਇਹਨਾਂ ਨੇ ਕਿਸੇ ਅੱਗੇ ਕੋਈ ਵੈਪਨਸ ਵਗੈਰਾ ਦਾ ਕੁਝ?
ਮੈਮ, ਅਜੇ ਇਹ ਗੱਲ ਕੋਈ ਇਦਾਂ ਦੀ ਕੋਈ ਗੱਲ ਸਾਹਮਣੇ ਆਈ ਨਹੀਂ, ਇੰਟਰੋਗੇਸ਼ਨ ਚੱਲ ਰਹੀ ਹੈ। ਤੇ ਫਰਦਰ ਜੇ ਇਹ ਕੋਈ ਆਰਮਸ ਐਂਡ ਐਮੂਨੀਸ਼ਨ, ਕਿਉਂਕਿ ਜਨਰਲੀ ਇਹ ਹੁੰਦਾ ਹੈ ਕਿ ਨਾਰਕੋ ਦੇ ਨਾਲ ਆਰਮਸ ਐਂਡ ਐਮੂਨੀਸ਼ਨ ਜਿਹੜਾ ਹੈ ਉਹ ਜਿਹੜਾ ਪਲੱਸ ਐਡ ਕਰਕੇ ਜਿਹੜਾ ਉਹ ਭੇਜਿਆ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਜਿਹੜਾ ਹੈ ਪਿਓਰਲੀ ਨਾਰਕੋਟਿਕਸ ਜਿਹੜਾ ਹੈ ਵੱਡੀ ਖੇਪ ਭੇਜੀ ਗਈ ਹੈ ਤੇ ਆਰਮਸ ਐਮੂਨੀਸ਼ਨ ਵਾਲਾ ਜਿਹੜਾ ਐਂਗਲ ਅਸੀਂ ਉਹ ਵੀ ਖੰਗਾਲ ਰਹੇ ਹਾਂ, ਕਿਉਂਕਿ ਵੱਡੀ ਖੇਪ ਦੇ ਨਾਲ ਜੇ ਕੋਈ ਇੱਦਾਂ ਦੀ ਕੋਈ ਡਿਲੀਵਰੀ ਹੋਈ ਹੈ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਜਾਂ ਪਹਿਲਾਂ ਕੋਈ ਸੌਟੀ ਲੱਗੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਅਸੀਂ ਇਨਵੈਸਟੀਗੇਸ਼ਨ 'ਚ ਬਾਅਦ 'ਚ
ਕਹਿ ਸਕਦੇ ਹਾਂ ਕਿ ਇਹ ਲੰਬੇ ਸਮੇਂ ਤੋਂ ਕੰਮ ਕਰਦਾ ਪਿਆ ਸੀ, ਕਿਉਂਕਿ ਐਡੀ ਵੱਡੀ ਖੇਪ ਪਹਿਲੀ ਵਾਰ ਤੇ ਕੋਈ ਦੇਗਾ ਨਹੀਂ ਹੈ।
ਦੇਖੋ ਜੀ, ਇਹ ਸੋਰਸ ਬੇਸਡ ਇਨਫੋਰਮੇਸ਼ਨ ਹੈ। ਸੈਕੰਡਲੀ, ਇਹ ਬੜੇ ਦੇਰ ਤੋਂ ਅਸੀਂ ਜਿਹੜਾ ਹੈ ਇਸ ਪਿੱਛੇ ਲੱਗੇ ਹੋਏ ਸੀ। ਕਈ ਵਾਰ ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਰੇਸ਼ਨਲੀ ਕਈ ਚੀਜ਼ਾਂ ਹੁੰਦੀਆਂ ਨੇ, ਅਸੀਂ ਸ਼ੇਅਰ ਨਹੀਂ ਕਰ ਸਕਦੇ, ਬਟ ਅਸੀਂ ਤੇ ਕਾਫੀ ਪਿੱਛੇ ਲੱਗੇ ਹੋਏ ਸੀ ਤੇ ਸਾਨੂੰ ਫਾਈਨਲੀ ਜਿਹੜਾ ਸਕਸੈਸ ਮਿਲੀ ਹੈ। ਸੈਕੰਡਲੀ, ਜਿਹੜੀ ਗੱਲ ਤੁਸੀਂ ਗੱਲ ਕਰ ਰਹੇ ਹੋ ਕਿ ਬਹੁਤ ਵੱਡਾ ਨੈਟਵਰਕ ਹੈਗਾ, ਕਾਫੀ ਦੇਰ ਤੋਂ ਕੰਮ ਕਰ ਰਿਹਾ। ਇਹ ਸਾਰੀ ਮੁੱਢਲੀ ਜਿਹੜੀ ਇੰਟਰੋਗੇਸ਼ਨ ਹੋਈ ਹੈ, ਉਹਦੇ 'ਚ ਕਾਫੀ ਚੀਜ਼ਾਂ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਇਹ ਗੱਲ ਮੇਨ ਆਈ ਹੈ ਕਿ 3 ਕੁ ਮਹੀਨੇ ਦਾ ਜਿਹੜਾ ਇਹਨਾਂ ਦਾ ਜਿਹੜਾ ਅਸੀਂ ਵੇਅਰ ਅਬਾਊਟਸ ਹੈ ਉਹ ਚੈੱਕ ਕਰਨ 'ਚ ਕਾਮਯਾਬ ਹੋਏ ਹਾਂ, ਕਿਉਂਕਿ ਸਾਡਾ ਆਪਰੇਸ਼ਨ ਵੀ ਇਹ ਕਾਫੀ ਦੇਰ ਤੋਂ ਚੱਲ ਰਿਹਾ ਸੀ। ਸੋ ਹੁਣ ਇਹ ਜਿਹੜਾ ਹੈ ਇੰਟਰੋਗੇਸ਼ਨ ਫਰਦਰ ਜਿਹੜੀ ਹੁੰਦੀ ਹੈ, ਉਹਦੇ 'ਚ ਇਹ ਕਲੀਅਰ ਹੋਏਗਾ ਕਿ ਕਿੰਨੀ ਦੇਰ ਤੋਂ ਜਿਹੜਾ ਹੈ ਇਹ ਵਿਅਕਤੀ ਜਿਹੜਾ ਹੈ, ਹੋਰ ਇਹਦੇ ਐਸੋਸੀਏਟਸ ਨੇ ਤੇ ਜਿਹੜਾ ਇਹਦਾ ਫੋਰਨ ਹੈਂਡਲਰ ਹੈ, ਉਹ ਕਿੰਨੀ ਦੇਰ ਤੋਂ ਜਿਹੜਾ ਇਸ ਨੈਟਵਰਕ ਨੂੰ ਆਪਰੇਟ ਕਰ ਰਹੇ ਸੀ।
ਕੇਂਦਰੀ ਏਜੰਸੀਆਂ ਇਸ ਦੇ ਵਿੱਚ ਇਨਵੋਲਵ ਹੋ ਗਈ, ਜਿਸ ਵੱਡੇ ਲੈਵਲ ਦੀ ਰਿਕਵਰੀ ਹੈ, ਤੁਸੀਂ ਕਿਹਾ ਹੋਰ ਵੀ ਹੋ ਸਕਦੀ ਹੈ, ਤਾਂ ਫਿਰ ਬੀਐਸਐਫ ਵੀ ਉਸ ਏਰੀਆ, ਤੁਸੀਂ ਬੀਐਸਐਫ ਨਾਲ ਵੀ ਕਾਫੀ ਕੰਮ ਕਰਦੇ ਹੋ ਰਲ ਕੇ, ਹੋਰ ਏਜੰਸੀਆਂ ਦੇ ਨਾਲ ਤੁਸੀਂ ਜਾਣਕਾਰੀ ਸ਼ੇਅਰ ਕਰਤੀ, ਕਿਉਂਕਿ ਰਿਕਵਰੀ ਕਾਫੀ
ਜੀ ਬਿਲਕੁਲ ਜੀ, ਉਹ ਸਾਰਾ ਅਸੀਂ ਦੇਖੋ ਜੀ, ਬੀਐਸਐਫ ਦੇ ਨਾਲ ਸਾਡਾ ਬੜਾ ਵਧੀਆ ਕੋਆਰਡੀਨੇਸ਼ਨ ਹੈ। ਤੁਸੀਂ ਪਿੱਛੇ ਜਿਹੇ ਵੀ ਦੇਖਿਆ ਹੋਏਗਾ, ਸਾਡੀਆਂ ਕਾਫੀ ਖੇਪਾਂ ਜਿਹੜੀਆਂ ਹੈ ਉਹਨਾਂ ਦੀ ਮਦਦ ਦੇ ਨਾਲ, ਬੇਸ਼ੱਕ ਉਹ ਅਨਨੋਨ ਇੱਕ ਜਿਹੜਾ ਹੈ ਫੀਲਡਸ ਦੇ ਵਿੱਚ ਰਿਟਰੀਵ ਹੋਈਆਂ ਨੇ। ਬੰਦੇ ਬਹੁਤ ਕਾਫੀ ਘੱਟ ਫੜੇ ਜਾਂਦੇ ਆ, ਕਿਉਂਕਿ ਜਿਹੜਾ ਹੈ ਅਬੈਂਡਨਡ ਸਾਨੂੰ ਖੇਪਾਂ ਜ਼ਰੂਰ ਮਿਲੀਆਂ, ਬਟ ਬੀਐਸਐਫ ਦੇ ਨਾਲ ਸਾਡਾ ਹਮੇਸ਼ਾ ਹੀ ਵਧੀਆ ਜਿਹੜਾ ਹੈਗਾ ਕੋਆਰਡੀਨੇਸ਼ਨ ਨਾਲ ਨਾਲ ਰਿਹਾ ਹੈ। ਸਾਡਾ ਸਾਂਝੇ ਆਪਰੇਸ਼ਨ ਵੀ ਚੱਲੇ ਨੇ, ਕਾਫੀ ਰਿਕਵਰਸ ਵੀ ਹੋਈਆਂ ਨੇ, ਅਸੀਂ ਉਹਨਾਂ ਨੂੰ ਸ਼ੇਅਰ ਵੀ ਕੀਤੀ ਹੈ।
ਸਰ, ਹੁਣ ਤੱਕ ਜਿੰਨੇ ਵੀ ਤਸਕਰ ਫੜੇ ਗਏ, ਜ਼ਿਆਦਾਤਰ ਸਾਹਮਣੇ ਆਇਆ ਕਿ ਫਾਈਨੈਂਸ਼ੀਅਲੀ ਕਮਜ਼ੋਰ ਹੁੰਦੇ ਆ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਇਹ ਕੰਮ ਕਰਾਇਆ ਜਾਂਦਾ। ਕੀ ਹੁਣ ਤੱਕ ਪਤਾ ਲੱਗਿਆ ਕਿ ਏਡੀ ਵੱਡੀ ਖੇਪ ਦੇ ਨੂੰ ਕਿੰਨੇ ਪੈਸੇ ਦਿੱਤੇ ਜਾਣੇ ਸੀ ਜਾਂ ਹੁਣ ਤੱਕ ਕਿੰਨੇ ਨੂੰ ਮਿਲੇ?
ਦੇਖੋ ਜੀ, ਜਿਹੜੀ ਫਾਈਨੈਂਸ਼ੀਅਲ ਸਟੇਟਸ ਹੈ ਅਕਿਊਜ਼ਡ ਦਾ, ਉਹ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਇਹਦੇ ਕੋਲ ਇੱਕ ਗੱਡੀ ਮਿਲੀ ਹੈ ਤੇ ਗੱਡੀ ਕਿਹਦੇ ਨਾਂ ਤੇ ਹੈ, ਵੈਦਰ it is ਕਿ ਇੱਦਾਂ ਤਾਂ ਨਹੀਂ ਕੋਈ ਚੋਰੀ ਦੀ ਗੱਡੀ ਤਾਂ ਨਹੀਂ ਹੈ ਜਾਂ ਇਹ ਤੀਜੇ ਚੌਥੀ ਜਗ੍ਹਾ ਵਿਕੀ ਹੋਈ ਹੈ, ਕੀ ਉਹਦੇ ਕਾਗਜ਼ ਹੈਗੇ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ 'ਚ ਸਾਹਮਣੇ ਆਉਣਗੀਆਂ ਜੀ। ਬਟ ਜਿਹੜਾ ਤੁਹਾਡਾ ਪੁਆਇੰਟ ਹੈ ਕਿ ਨੈਟਵਰਕ, ਬੰਦੇ ਤੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ, ਇਹ ਮੈਂ ਤੁਹਾਨੂੰ ਦੱਸ ਰਿਹਾ ਕਿ 2 ਤੋਂ 3 ਮਹੀਨੇ ਦਾ ਇਹਨਾਂ ਦਾ ਸਾਡੇ ਕੋਲ ਟਾਈਮ ਪੀਰੀਅਡ ਹੈ ਕਿ ਇਹ ਐਕਟਿਵ ਸਨ।
ਸਰ, ਲਾਸਟ ਕੁਐਸਚਨ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇੱਕ ਡਿਲੀਵਰੀ ਬੁਆਏ ਦੇ ਤੌਰ ਦੇ ਉੱਤੇ ਕੰਮ ਕਰਦੇ ਸੀਗੇ, ਸਰ ਕੋਈ ਪੇਮੈਂਟ ਵਗੈਰਾ ਦਾ ਪਤਾ ਲੱਗਿਆ ਕਿੰਨੀ ਦਿੰਦੇ ਸੀਗੇ ਇਹਨਾਂ ਨੂੰ, ਜਾਂ ਤੁਸੀਂ ਕੁਝ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਬੱਚੇ ਜਾਂ ਵਿਅਕਤੀ ਇਹਨਾਂ ਚੀਜ਼ਾਂ ਦਾ ਆ ਕੇ ਥੋੜ੍ਹੇ ਪੈਸਿਆਂ ਦੇ ਵਿੱਚ ਆ ਕੇ ਤਾਂ ਉਹ ਐਡੀਆਂ ਵੱਡੀਆਂ ਕੰਸਾਈਨਮੈਂਟ ਜਿਹੜੀਆਂ ਨੇ ਉਹ ਇੱਧਰੋਂ ਲੈ ਕੇ ਦੂਜੇ ਪਾਸੇ ਦਿੰਦੇ ਨੇ, ਕਿਉਂਕਿ ਗ੍ਰਨੇਡ ਹਮਲੇ ਦੇ ਵਿੱਚ ਵੀ ਇਹੀ ਗੱਲ ਸਾਹਮਣੇ ਆਈ ਹੈ ਕਿ ਉਹ ਇੱਕ ਡਿਲੀਵਰੀ ਬੁਆਏ ਦੇ ਤੌਰ ਦੇ ਉੱਤੇ ਕੰਮ ਕਰਦੇ ਸੀਗੇ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਕਿਉਂਕਿ ਯੂਥ ਜਿਹੜਾ ਹੈ ਉਹ ਬੜਾ ਵਲਨਰੇਬਲ ਹੁੰਦਾ ਹੈ।
ਤੇ ਥੋੜ੍ਹੇ ਪੈਸਿਆਂ ਦਾ ਲਾਲਚ ਦੇ ਕੇ ਫੋਰਨ ਹੈਂਡਲਰ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਇਸ ਤਰੀਕੇ ਦੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਨੇ, ਉਹ ਇਹਨਾਂ ਨੂੰ ਕੰਟੈਕਟ ਕਰਕੇ ਥੋੜ੍ਹੇ ਪੈਸੇ ਦਾ ਲਾਲਚ ਦੇ ਕੇ ਆਪਣੇ ਵੱਲ ਕਰਕੇ ਐਂਟੀ ਨੈਸ਼ਨਲ ਐਕਟੀਵਿਟੀਜ਼ ਕਰਾਉਂਦੇ ਨੇ। ਸੋ ਇਹ ਗੱਲ ਗ੍ਰਨੇਡ ਅਟੈਕਸ ਦੇ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਇੰਟਰੋਗੇਸ਼ਨ ਤੋਂ ਵੀ ਸਾਹਮਣੇ ਆਈ ਹੈ। ਇੱਕ ਕੇਸ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ 2500 ਰੁਪਏ ਦਾ ਲਾਲਚ ਦੇ ਕੇ ਬੰਦੇ ਤੋਂ ਜਿਹੜਾ ਹੈ ਮਤਲਬ ਕਿ ਗੋਲੀਆਂ ਵੀ ਮਰਵਾਈਆਂ ਗਈਆਂ। ਸੋ ਇਸ ਹੱਦ ਤੱਕ ਜਿਹੜਾ ਹੈ ਉਹ ਯੂਥ ਨੂੰ, ਜਿਹੜਾ ਵਲਨਰੇਬਲ ਯੂਥ ਹੈ, ਸੈਕਸ਼ਨ ਹੈ, ਉਹਨੂੰ ਜਿਹੜਾ ਹੈ ਐਲਿਓਰ ਕਰਕੇ ਜਿਹੜਾ ਹੈ ਉਹਨੂੰ ਗਲਤ ਕੰਮਾਂ ਵੱਲ ਧੱਕਦੇ ਨੇ। ਤੇ ਅਸੀਂ ਸਾਡੇ ਕਈ, ਜਿਵੇਂ ਤੁਸੀਂ ਦੇਖਿਆ ਹੋਵੇਗਾ, ਪਿੱਛੇ ਡੀ ਸਾਹਿਬ ਵੱਲੋਂ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਜਿਹੜਾ ਵੱਡੇ ਲੈਵਲ ਤੇ ਪੂਰੇ ਪੈਨ ਪੰਜਾਬ ਜਿਹੜਾ ਕਰਵਾਇਆ ਗਿਆ। ਅਸੀਂ ਲੋਕਾਂ ਦੇ ਨਾਲ ਪਬਲਿਕ ਪੁਲਿਸ ਪਾਰਟਨਰਸ਼ਿਪ ਦੇ ਤਹਿਤ ਉਹਨਾਂ ਦੇ ਕੋਲ ਗਏ, ਉਹਨਾਂ ਦੇ ਨਾਲ ਰਾਬਤਾ ਰੱਖਿਆ ਤੇ ਸਾਨੂੰ ਇਹਦਾ ਫਾਇਦਾ ਵੀ ਹੋਇਆ। ਸਾਡੀਆਂ ਵਿਲੇਜ ਡਿਫੈਂਸ ਕਮੇਟੀਜ਼ ਜਿਹੜੀਆਂ ਨੇ, ਉਹ ਕਾਫੀ ਸਮੇਂ ਤੋਂ ਜਿਹੜੀ ਇਨਐਕਟਿਵ ਪਈਆਂ ਸਨ, ਉਹ ਐਕਟਿਵ ਹੋਈਆਂ ਨੇ। ਸਾਡੇ ਕੋਲ ਇਨਫੋਰਮੇਸ਼ਨ ਆਉਣੀ ਸ਼ੁਰੂ ਹੋਈ ਹੈ। ਰਾਦਰ ਪਿੰਡਾਂ ਦੇ ਵਿੱਚ ਵੀ ਅਵੇਅਰਨੈਸ ਆਈ ਹੈ ਕਿ ਜਿਹੜਾ ਯੂਥ।